ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਭਰਾਵੋ ਤੁਹਾਡੇ? ਸਾਰਿਆਂ ਤੋਂ ਪਹਿਲਾਂ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪਿੰਡ ਰੁੜਕੀ, ਇਸ ਸਮੇਂ ਤੁਸੀਂ ਵੇਖ ਸਕਦੇ ਹੋ ਪਿੱਛੇ ਨਾ ਜਿਹੜੀਆਂ ਲਾਈਟਾਂ ਜਗ ਰਹੀਆਂ ਨੇ, ਇਸ ਜਗ੍ਹਾ ਤੇ ਨਾ ਸ਼ੂਟਿੰਗ ਹੋਣੇ ਵਾਲੀ ਆ ਅੱਜ ਜਾਂ ਕੱਲ ਨੂੰ। ਹਾਂਜੀ, ਇਹ ਸ਼ੂਟਿੰਗ ਆਪਾਂ ਲਾਈਵ ਤਾਂ ਨਹੀਂ ਕਰ ਰਹੇ, ਆਪਾਂ ਵੀਡੀਓ ਬਾਅਦ ਚ ਦਿਖਾਵਾਂਗੇ ਕਰਕੇ, ਠੀਕ ਹੈ ਜੀ। ਮਾੜੀ ਮੋਟੀ ਵਿੱਚ ਨੂੰ ਕੱਟ ਕੱਟ ਕਰਕੇ ਵੀਡੀਓ ਕਰ ਰਹੇ ਹਾਂ, ਜੋੜ ਰਹੇ ਹਾਂ ਵੀ ਆਪਾਂ ਬਾਅਦ ਚੋਂ ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ, ਜਿਵੇਂ ਵੀ ਕਿਹੜੇ ਕਲਾਕਾਰ ਆਉਣਗੇ ਇੱਥੇ, ਕਿਹੜਾ ਅਦਾਕਾਰ ਆਉਣਗੇ, ਕਾਹਦੇ ਬਾਰੇ ਸ਼ੂਟਿੰਗ ਹੋਵੇਗੀ, ਇਹ ਸਾਰੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਹੁੰਦੀਆਂ ਨੇ, ਠੀਕ ਹੈ ਜੀ। ਤੁਹਾਡੇ ਤੁਸੀਂ ਬਾਕੀ ਸਮਝਦਾਰ ਹੋ ਭਰਾਵੋ। ਜਿਵੇਂ ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਫਿਰ ਤਾਂ ਆਪਾਂ ਲਾਈਵ ਵੀ ਕਰ ਦਿੰਦੇ ਆ। ਹੁਣ ਦੇਖੋ ਆਹ ਜਿਹੜੀਆਂ ਸ਼ੂਟਿੰਗਾਂ ਹੁੰਦੀਆਂ ਨੇ, ਇਹ ਥੋੜ੍ਹੀਆਂ ਇੱਕ ਲੁਕੋ ਛੁਪੋ ਕੇ ਹੁੰਦੀਆਂ ਨੇ, ਕਿਉਂਕਿ ਜ਼ਿਆਦਾ ਇਕੱਠ ਨਾ ਹੋਵੇ। ਇਕੱਠ ਹੋ ਗਿਆ ਤਾਂ ਕਠਿਨਾਈ ਹੋ ਜਾਂਦੀ ਆ, ਔਖਾ ਹੋ ਜਾਂਦਾ ਇਹ ਕੰਮ ਕਰਨਾ ਕੋਈ ਵੀ, ਹਨਾ। ਦੇਖ ਸਕਦੇ ਹੋ ਬਾਕੀ ਲਾਈਟਾਂ ਲੱਗੀਆਂ ਹੋਈਆਂ ਨੇ, ਲਾਈਟਾਂ ਜਿਹੜੀਆਂ ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਹਨਾ। ਫੋਕਸ ਫੋਕਸ ਹੋ ਰਿਹਾ ਕੰਮ ਤੇ ਬੈਲਟੀ ਵੈਨਜ ਖੜੀਆਂ ਨੇ। ਹਾਂਜੀ, ਆਪਣੇ ਦੋਸਤ ਭਰਾ ਮਿੱਤਰ ਬੈਲੀ ਸਾਰੇ ਖੜੇ ਨੇ ਇਸ ਸਮੇਂ ਆਪਣੇ ਨਾਲ, ਜਿਹੜੇ ਆਪਣੇ ਫਰੈਂਡ ਜੀ ਨੇ ਇੱਥੇ ਪਹੁੰਚੇ ਹੋਏ ਨੇ, ਆਪਣੇ ਭਰਾ ਨੇ, ਸਾਰੇ ਦੋਸਤ ਨੇ ਆਪਣੇ ਮਿੱਤਰ ਬੈਲੀ, ਕੋਈ ਛੋਟਾ ਵੱਡਾ ਨਹੀਂ ਆਪਣੇ ਨਾਲ, ਸਾਰੇ ਕਿਸਾਨ ਨੇ। ਕੋਈ ਆਪਾਂ ਹਰ ਇੱਕ ਨਾਲ ਉੱਠਣੇ ਬੈਠਣ ਵਾਲੇ ਬੰਦੇ ਆਪਾਂ ਵੀ, ਕਿਉਂਕਿ ਜਿਹੜਾ ਵੀ ਬੰਦਾ ਕੋਈ ਵੀ ਇਨਸਾਨ ਆ ਆਪਣੇ ਨਾਲ ਤਾਂ ਹੀ ਇਹ ਆ ਵੀ ਰੱਬ ਦਾ ਬੰਦਾ ਕੋਈ ਵੀ ਆ ਜਿਹੜਾ ਹੈ, ਕੋਈ ਵੀ ਬੰਦਾ ਨਾ ਸਾਰੀ ਉਮਰ ਨੂੰ ਤਾਂ ਇੱਥੇ ਬੰਦਾ ਆਇਆ ਨਹੀਂ ਹੈਗਾ ਜ਼ਿੰਦਗੀ ਤੋਂ, ਹਨਾ। ਦੇਖੋ ਮਾਲਕ ਦੇ ਹੱਥ ਆ ਜਿਹੜਾ ਵੀ ਛੋਟਾ ਵੱਡਾ ਬਣਾਉਣਾ ਇਨਸਾਨ ਨੂੰ, ਹੂੰ ਜਿਵੇਂ ਕਿ ਲੱਕ ਆ, ਇੰਗਲਿਸ਼ ਵਿੱਚ ਆਪਾਂ ਕਹਿ ਦਿੰਦੇ ਹਾਂ ਲੱਕ, ਪੰਜਾਬੀ ਵਿੱਚ ਕਹਿ ਦਿੰਦੇ ਹਾਂ ਕਿਸਮਤ। ਜਿਹਦੀ ਕਹਿੰਦੇ ਕਿਸਮਤ ਸਾਥ ਦੇ ਗਿਆ, ਜਿਹਦਾ ਲੱਕ ਸਾਥ ਦੇ ਗਿਆ, ਉਹੀ ਵੱਡਾ। ਹਾਂਜੀ, ਇੱਥੇ ਨਾ ਦੇਖ ਸਕਦੇ ਹੋ ਆਹ ਖੜਾ ਹੀ ਕਿਸਾਨ ਦਾ ਪੁੱਤ। ਕਿਸਾਨ ਦਾ ਪੁੱਤ ਕੌਣ ਆ? ਜਿਹੜਾ ਖੇਤਾਂ ਦਾ ਰਾਜਾ। ਖੇਤਾਂ ਦਾ ਰਾਜਾ ਕੌਣ ਆ? ਟਰੈਕਟਰ। ਪਹਿਲਾਂ ਬਲਦਾਂ ਨਾਲ ਖੇਤੀ ਕਰੀ ਜਾਂਦੀ ਸੀਗੀ ਤੇ ਅੱਜ ਟਰੈਕਟਰਾਂ ਨਾਲ ਕੀਤੀ ਜਾਂਦੀ ਆ। ਅੱਗੇ ਅੱਗੇ ਜਿਹੜੀ ਟੈਕਨੋਲੋਜੀ ਆ ਵੱਧਦੀ ਜਾਂਦੀ ਆ। ਹੁਣ ਮਸ਼ੀਨਰੀ ਆ ਜਿਹੜੀ ਕਿ ਤੁਸੀਂ ਵੇਖ ਸਕਦੇ ਹੋ, ਇਹ ਜਿਹੜੀ ਖੇਤਾਂ ਦੇ ਰਾਜੇ ਨੇ, ਵਿਗਿਆਨਕ ਦਾ ਵਿਗਿਆਨ ਦਾ ਯੁੱਗ ਆ ਇਹ। ਹੂੰ ਰਾਤ ਦਾ ਜਿਹੜਾ ਆਪਾਂ ਵਿਊ ਲੈਂਦੇ ਆ, ਲਾਈਟਾਂ ਲੱਗੀਆਂ ਹੋਈਆਂ ਨੇ। ਬਾਕੀ ਨਾ ਇਸ ਤੋਂ ਵੱਡੀਆਂ ਵੀ ਲਾਈਟਾਂ ਲੱਗ ਸਕਦੀਆਂ ਨੇ ਵੀ ਦਿਨੇ ਚੜਾ ਦੇਣ ਇਸ ਜਗ੍ਹਾ ਤੇ, ਇਹ ਵੀ ਕੋਈ ਪਤਾ ਨਹੀਂ ਹੈਗਾ। ਤੇ ਬਾਕੀ ਆਹ ਜਿਵੇਂ ਕਿ ਪਾਈਪ ਗੱਡੇ ਜਾ ਰਹੇ ਨੇ, ਹਨਾ, ਜਿਵੇਂ ਕਿ ਟੈਂਟ ਦਾ ਕੰਮ, ਟੈਂਟ ਲੱਗੇਗਾ ਇਸ ਜਗ੍ਹਾ ਤੇ, ਕੋਈ ਪਰਦਾ ਕੀਤਾ ਜਾਵੇਗਾ, ਕੋਈ ਮਸ਼ਹੂਰੀ ਕੀਤੀ ਜਾਵੇਗੀ, ਜਿਵੇਂ ਕਿ ਜਾਂ ਟਰੈਕਟਰ ਤੇ ਕੀਤੀ ਜਾਵੇਗੀ ਮਸ਼ਹੂਰੀ। ਕੋਈ ਨਿਊ ਹਾਲੈਂਡ ਕੰਪਨੀ ਆ ਟਰੈਕਟਰ ਦੀ, ਉਸ ਤੇ ਵੀ ਮਸ਼ਹੂਰੀ ਹੋ ਸਕਦੀ ਆ। ਹੂੰ ਆਹ ਖੜਾ ਹੈ ਫਾਰਮ ਟਰੈਕ ਸੱਠ ਕਿਸਾਨ ਦਾ ਪੁੱਤ, ਜਿਸ ਦੇ ਨਾਲ ਕਿਸਾਨ ਕਰਦੇ ਨੇ ਖੇਤੀ।
ਹਾਂਜੀ, ਕਿਸਾਨ ਕਰਦੇ ਨੇ ਇਸ ਦੇ ਨਾਲ ਖੇਤੀ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾਉਣ ਦੀ ਪੂਰੀ, ਜਿਹੜੇ ਵੀ ਇੱਥੇ ਅਦਾਕਾਰ ਆਉਣਗੇ, ਕਲਾਕਾਰ ਆਉਣਗੇ ਹਨਾ, ਆਪਾਂ ਉਹਨਾਂ ਦੀ ਕੋਸ਼ਿਸ਼ ਕਰਾਂਗੇ ਵੀਡੀਓ ਬਣਾਵਾਂਗੇ। ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ। ਹਾਂਜੀ, ਬਾਈ ਆਪਣੇ ਪਹੁੰਚੇ ਹੋਏ ਨੇ, ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਵੀ ਕਦੋਂ ਕੋਈ ਆਵੇਗਾ ਇਸ ਜਗ੍ਹਾ ਤੇ। ਰਾਤ ਦਾ ਸਮਾਂ ਇਸ ਸਮੇਂ ਹੈ ਨਾ, ਕਿੰਨਾ ਟਾਈਮ ਹੋਇਆ ਵਾ?
ਮੈਨੂੰ ਇੰਨੇ ਸਮਾਂ ਜਗਦੀਪ ਮਿਲ ਗਿਆ।
ਸਾਢੇ ਸੱਤ ਹੋ ਚੁੱਕੇ ਨੇ ਇਸ ਸਮੇਂ ਨਾ। ਹਾਂਜੀ, ਆਹ ਦੇਖੋ ਲਾਈਟਾਂ ਲੱਗੀਆਂ ਹੋਈਆਂ ਨੇ। ਹਾਂਜੀ, ਤੇ ਇਸ ਜਗ੍ਹਾ ਤੇ ਆ ਬਾਈ ਜਿਹੜਾ ਕਿ ਦੇਖ ਸਕਦੇ ਹੋ ਹਨਾ ਵੀਡੀਓ ਵਿੱਚ ਤੁਸੀਂ, ਆਹ ਪਾਈਪਾਂ ਜਿਹੀਆਂ ਕੱਢ ਰਿਹਾ ਲੋਹੇ ਦੀਆਂ। ਆਪਣੇ ਆਪਣੇ ਕੰਮ ਲੱਗੇ ਹੋਏ ਨੇ ਸਾਰੇ। ਜਿਵੇਂ ਕਿ ਮੈਂ ਬਾਈ ਦੇਖੋ ਵੀਡੀਓ ਬਣਾ ਰਿਹਾ, ਆਪਣੇ ਕੋਲ ਵੀਡੀਓ ਦਾ ਕੰਮ ਆ, ਵੀਡੀਓਗ੍ਰਾਫੀ ਕਰਨੀ। ਇਹ ਦੇਖੋ ਮਸ਼ੀਨ ਆ ਜਿਹੜੀ ਆਲੂ ਪੱਟਣ ਵਾਲੀ ਮਸ਼ੀਨ ਆ ਇਹ, ਜਿਸ ਦੇ ਨਾਲ ਆਲੂ ਪੱਟੇ ਜਾਂਦੇ ਨੇ ਖੇਤਾਂ ਵਿੱਚੋਂ ਟਰੈਕਟਰ ਨਾਲ ਜੋੜ ਕੇ। ਬੰਦੇ ਸਾਰੇ ਖੁਸ਼ ਨੇ ਆਪਣੇ ਤੋਂ। ਬਾਈ ਕਹਿੰਦੇ ਲੱਗਿਆ ਹੋਇਆ ਤਰੀ, ਮੈਂ ਨਾ ਬਾਈ ਨਜ਼ਾਰੇ ਲਿਆਂਦੇ ਪਏ ਨੇ ਬਾਈਆਂ ਨੇ, ਇੱਥੇ ਲਾਈਟਾਂ ਲਾਈਆਂ ਹੋਈਆਂ ਨੇ, ਦਿਨ ਚੜਾਇਆ ਪਿਆ।